Rahul Gandhi for the timing ਇਹੋ ਜਿਹੇ ਨੇਤਾ ਨੇ ਕਾਂਗਰਸ ਦੇ ਜਿਹੜੇ ਨਜ਼ਰ ਆਉਂਦਾ ਆ ਕਿ ਦਲੇਰ ਨੇ ਨੰਬਰ 1, ਹੰਬਲ ਨੇ, ਗੁੱਡ ਮੈਨ ਨੇ ਤੇ ਪਬਲਿਕ ਨਾਲ ਜੁੜਨਾ ਚਾਹੁੰਦੇ ਨੇ ਤੇ ਜੁੜ ਰਹੇ ਨੇ। ਠੀਕ ਹੈ, ਬਾਕੀ ਇਹ ਸਮਾਂ ਦੱਸੇਗਾ ਕਿ ਉਹਨਾਂ ਦੀ ਇਹ ਕੁਆਲਿਟੀਜ਼ ਉਹਨਾਂ ਨੂੰ ਕਿੱਥੇ ਲੈ ਕੇ ਜਾਂਦੀਆਂ। ਠੀਕ ਹੈ, ਲੇਕਿਨ ਉਹ ਬਹੁਤ ਵੱਡੀ ਗੱਲ ਆ। ਮੈਂ ਆਪਣੇ ਪੰਜਾਬ ਤੇ ਆਉਣਾ ਕਿਉਂਕਿ ਮੇਰਾ ਦਾਇਰਾ ਪੰਜਾਬ ਤੱਕ ਦਾ ਸੀਮਤ ਹੈ। ਠੀਕ ਹੈ, ਪੰਜਾਬ ਨੂੰ ਬਿਹਤਰ ਕਰਨਾ ਆ ਤੇ ਸਿਸਟਮਿਕ ਡਿਫੈਕਟਸ ਜਿਹੜੇ ਨੇ ਉਹ ਦੂਰ ਕਰਨੇ ਪੈਣਗੇ। ਜੇ ਮੈਂ 1,27,000 ਕਰੋੜ ਦਾ ਬਜਟ ਬਣਾ ਲਿਆ ਐਰਕਾਂ 24-25 ਦਾ, ਲੇਕਿਨ ਮੇਰਾ ਕੈਪੀਟਲ, ਤੁਸੀਂ ਕੁੰਵਰ ਜੀ ਤੁਹਾਨੂੰ ਧਿਆਨ ਮੈਂ ਕਹੂੰਗਾ, ਤੁਸੀਂ ਨਾ ਆਨਲਾਈਨ ਅਵੇਲੇਬਲ ਆ ਵੈਬਸਾਈਟ ਤੇ, ਜਿਹੜਾ ਐਡਵੋਕੇਟ ਏਜੀ, ਐਡਵੋਕੇਟ ਨਹੀਂ, ਅਕਾਊਂਟੈਂਟ ਜਨਰਲ ਪੰਜਾਬ ਦਾ ਜਿਹੜਾ ਵੈਬਸਾਈਟ ਹੈ, ਉਹਨੂੰ ਕੱਢ ਕੇ ਦੇਖਣਾ 2022, 23, 24, 25 ਦਾ ਬਜਟ ਕੀ ਹੈ, ਰੈਵਨਿਊ ਕਿੰਨਾ ਹੈ ਤੇ ਬਜਟਡ ਕਿੰਨਾ ਆ, ਫਿਕਸਡ ਐਕਸਪੈਂਡੀਚਰ ਕਿੰਨਾ, ਤੇ ਬਾਕੀ ਗੱਲਾਂ ਤੇ ਸਾਰੀਆਂ ਭੁੱਲ ਜਾਓ, ਸਿਰਫ ਇੱਕ ਹੀ ਮਾਪਦੰਡ ਦੇਖਣਾ ਕਿ ਕੈਪੀਟਲ ਐਕਸਪੈਂਡੀਚਰ ਕੀ ਹੈ। ਠੀਕ ਹੈ, ਜਿਹਨੂੰ ਅਸੀਂ ਕੈਪੈਕਸ ਕਹਿੰਦੇ ਹਾਂ।
ਕੈਪੀਟਲ।
ਕੈਪੀਟਲ ਐਕਸਪੈਂਡੀਚਰ ਜੇ ਸਾਡਾ ਬੋਰੋਇੰਗ ਮੈਂ ਕਰ ਲਈ ਤੇ 1 ਲੱਖ ਤੋਂ 1,27,000 ਕਰੋੜ ਦਾ ਮੈਂ ਬਜਟ ਬਣਾ ਲਿਆ, ਮੇਰੀ ਇਨਕਮ ਫਿਕਸਡ ਇਨਕਮ ਆ ਰਹੀ ਹੈ, ਰੈਵਨਿਊ ਤੋਂ ਆ ਰਹੀ ਹੈ, ਐਕਸਾਈਜ਼ ਤੋਂ ਆ ਰਹੀ ਹੈ, ਫਿਰ ਬੋਰੋਇੰਗ ਤੇ ਆ ਰਹੀ ਹੈ। ਜੇ ਮੈਂ ਬੋਰੋਇੰਗ ਬਹੁਤ ਵਧਾ ਦਿੱਤੀ ਹੈ ਤੇ ਮੇਰਾ ਬਜਟ, ਮੇਰੇ ਕੋਲ ਪੈਸੇ ਤੇ ਮੇਰੀ ਜੇਬ 'ਚ ਆ ਗਏ ਨਾ, ਉਹਨੂੰ ਮੈਂ ਵਰਤ ਕਿਵੇਂ ਰਿਹਾ ਹਾਂ? ਪਹਿਲੋਂ ਮੈਂ 12 13 ਹਜ਼ਾਰ ਰੁਪਇਆ ਕਰੋੜ, 12 13 ਹਜ਼ਾਰ ਕਰੋੜ ਕੈਪੈਕਸ ਖਰਚ ਰਿਹਾ ਸੀ, ਲੇਕਿਨ ਜਦੋਂ 1,27,000 ਕਰੋੜ ਤੇ ਆ ਗਿਆ, ਮੇਰਾ ਕੈਪੈਕਸ 5-7 ਹਜ਼ਾਰ ਕਰੋੜ ਤੇ ਆ ਗਿਆ। ਤੁਸੀਂ ਦੇਖੋ ਫਿਰ ਬੋਰੋਇੰਗ ਵਾਲੀ ਮਨੀ ਕਿੱਥੇ ਗਈ? ਜਿਹੜੀ ਬਾਰ-ਬਾਰ ਸਵਾਲ ਉੱਠਦਾ ਆ, ਮੈਨੂੰ ਲੱਗਦਾ ਸੀਐਮ ਸਾਹਿਬ ਇੰਨਾ ਟਾਈਮ ਨਹੀਂ ਦੇ ਪਾ ਰਹੇ, ਜੋ ਮੈਂ ਫੀਲ ਕਰਦਾ। ਸੀਐਮ ਪੰਜਾਬ ਨੂੰ ਇਹਦੇ ਤੇ ਟਾਈਮ ਦੇਣ ਦੀ ਜ਼ਰੂਰਤ ਆ। ਆਪਣੇ ਫਾਈਨਾਂਸ ਮਿਨਿਸਟਰ ਤੇ ਫਾਈਨਾਂਸ ਸੈਕਟਰੀ ਨੂੰ ਕਹਿਣ, ਉਹ ਜਿਹੜਾ ਇੱਕ ਦੋ ਸੈਕਟਰੀ ਇਹਨਾਂ ਦੇ ਹੈਗੇ ਜਿਨ੍ਹਾਂ ਦੇ ਖਿਲਾਫ ਕਈ ਵਾਰੀ ਪਬਲਿਕ ਬੋਲਦੀ ਹੈ, ਲੇਕਿਨ ਬਜਟ ਵਾਸਤੇ ਇਹਨਾਂ ਨੂੰ ਚਾਹੀਦਾ ਇੱਕ ਵਾਰੀ ਬਰੀਫਿੰਗ ਲੈਣ ਕਿ ਮੈਨੂੰ ਕੋਈ ਤਰੀਕਾ ਦੱਸੋ ਜਿਹਦੇ ਨਾਲ ਮੈਂ ਆਪਣਾ ਕੈਪੀਟਲ ਐਕਸਪੈਂਡੀਚਰ, ਜਿਹੜਾ ਮੇਰਾ ਟੋਟਲ ਬਜਟ ਆ, ਉਹਦਾ ਐਟਲੀਸਟ 20% ਮੈਂ ਕੈਪੀਟਲ ਐਕਸਪੈਂਡੀਚਰ ਕਰ ਸਕਾਂ। ਇਹ ਇਹਨਾਂ ਨੇ ਤੇ ਸੀਐਮ ਦੇ ਤੌਰ ਤੇ ਇੰਨਾ ਹੀ ਕਹਿਣਾ ਨਾ ਕਿ ਦੇਖੋ ਭਾਈ ਸਾਹਿਬ, ਤੁਸੀਂ ਜੋ ਮਰਜ਼ੀ ਕਰੋ, ਮੈਨੂੰ 2 ਲੱਖ 1,27,000 ਕਰੋੜ ਦੇ ਬਜਟ ਤੋਂ 20% ਮੈਂ ਕੈਪੀਟਲ ਐਕਸਪੈਂਡੀਚਰ ਕਰਨਾ, ਬਾਕੀ ਤੁਸੀਂ ਜਿੱਥੇ ਮਰਜ਼ੀ ਕਰ ਲਓ। ਠੀਕ ਹੈ, ਤੇ ਜੇ ਮੈਂ ਕਹਿੰਦਾ ਕਿ ਸਾਰਾ ਨੈਕਸਸ ਖਤਮ ਹੋ ਕੇ 2 ਲੱਖ 3 ਕਰੋੜ ਦਾ ਕਰ ਦੇਣਾ ਤੇ ਫਿਰ ਮੈਂ 20% ਕਰੂੰਗਾ ਤੇ ਮੇਰਾ 40,000 ਕਰੋੜ ਰੁਪਇਆ ਕੈਪੀਟਲ ਐਕਸਪੈਂਡੀਚਰ ਹੈ। ਮੈਂ ਕਹਿੰਦਾ ਜੇ ਮੈਨੂੰ ਪੰਜਾਬ ਦੇ ਵਿੱਚ 40,000 ਰੁਪਇਆ ਕਰੋੜ ਨੂੰ ਮਿਲਣਾ ਮਿਲ ਜਾਏ ਕੈਪੀਟਲ ਐਕਸਪੈਂਡੀਚਰ ਵਾਸਤੇ, ਮੈਂ ਕਹਿੰਦਾ ਤੇ ਮੈਂ ਫਾਈਨਾਂਸ ਮਿਨਿਸਟਰ ਦਾ ਸਹਾਇਕ ਹੀ ਹੋਵਾਂ, ਇਹ ਨਹੀਂ ਕਿ ਮੈਂ ਫਾਈਨਾਂਸ ਮਿਨਿਸਟਰ ਬਣਨਾ ਚਾਹੁੰਦਾ, ਮੈਂ ਉਹਨੂੰ ਅਸਿਸਟ ਹੀ ਕਰਨਾ ਹੋਏ ਤੇ ਮੈਂ 40,000 ਕਰੋੜ ਤੇ 5 ਸਾਲ ਦੇ ਵਿੱਚ ਕਿੰਨਾ ਆ ਗਿਆ? 2 ਲੱਖ ਕਰੋੜ।
2 ਲੱਖ ਕਰੋੜ।
2 ਲੱਖ ਕਰੋੜ ਦੀ ਸਰਕਾਰ 5 ਸਾਲ ਦੇ ਵਿੱਚ, ਜਿਹੜਾ ਇਹ ਸੁਖਬੀਰ ਬਾਦਲ ਸਾਹਿਬ ਤੇ ਬਾਕੀ ਪੋਲੀਟੀਸ਼ੀਅਨਸ ਰੌਲਾ ਪਾਉਂਦੇ ਗਏ ਆ ਕਿ ਅਸੀਂ ਇਹਨੂੰ ਕੈਲੀਫੋਰਨੀਆ ਵਾਂਗੂ ਬਣਾ ਦਿਆਂਗੇ, ਮੈਂ ਦਾਅਵੇ ਨਾਲ ਕਹਿ ਦੇਣਾ, ਇੱਕੋ ਇੱਕੋ ਟੋਟਕਾ ਆ, minimum 20% of the total budget in capital expenditure। ਦੋ ਨੈਕਸਸ ਖਤਮ ਕਰਕੇ 2 ਲੱਖ ਕਰੋੜ ਦਾ ਬਜਟ, ਉਹਦਾ 40,000 per year on capital expenditure, 5 ਸਾਲ ਚ 2 ਲੱਖ ਕਰੋੜ। ਮੈਂ ਕਹਿੰਦਾ ਜੀ, ਮੈਂ ਸਾਰੀਆਂ ਸੜਕਾਂ, ਸਾਰੇ ਬ੍ਰਿਜਸ, ਪ੍ਰਾਇਰ ਫਲੱਡ ਪ੍ਰੋਟੈਕਸ਼ਨ, ਠੀਕ ਹੈ, water supply, sewage, urban development, Bathinda connectivity between, ਮੈਂ ਚਾਹੂੰਗਾ ਕਿ ਪਟਿਆਲਾ, ਚੰਡੀਗੜ੍ਹ ਤੇ ਫਤਿਹਗੜ੍ਹ ਸਾਹਿਬ, ਇਹ ਮੇਰੇ ਤਿੰਨ ਸ਼ਹਿਰ ਹੋਣੇ ਚਾਹੀਦੇ ਆ ਜਿਨ੍ਹਾਂ ਨੂੰ ਮੈਂ ਕੈਪੀਟਲ NCR ਦੇ ਤੌਰ ਤੇ ਡਿਵੈਲਪ ਕਰਾਂ। ਤੇ ਜੇ ਇੰਜ ਕਰ ਦਊਂਗਾ, ਮੈਂ ਕਰਵਾ ਸਕਦਾ ਅਸਿਸਟ ਕਰਕੇ। ਜੇ ਸਾਡੀ ਸਰਕਾਰ ਆਉਂਦੀ ਹੈ ਤੇ ਉਹ ਵੀ ਇਸ 2017 22 ਦੇ ਚੱਕਰ 'ਚ ਨਹੀਂ ਪੈਂਦੇ, ਜੇ ਉਹ ਸਟੇਟ ਲਈ ਕੰਮ ਕਰਦਾ ਹੈ ਸੀਐਮ ਕਾਂਗਰਸ ਦਾ, ਮੇਰੀ ਪਾਰਟੀ ਦਾ। ਔਰ ਇਹ ਵੀ ਕਹਿਣਾ, ਜੇ ਮੈਂ ਇਲੈਕਟ ਵੀ ਹੋ ਗਿਆ, ਜੇ ਫਰਜ਼ ਕਰੋ ਮੇਰੀ ਕਾਂਗਰਸ ਦੀ ਪਾਰਟੀ ਫੇਰ ਵੀ ਦੁਬਾਰਾ ਕਰੇਗੀ ਕਿ ਅਸੀਂ ਨਹੀਂ ਕਰਨਾ, ਅਸੀਂ ਉਸੇ ਨੈਕਸਸ 'ਚ ਪੈਣਾ ਹੈ, ਤੇ ਮੈਂ ਚੌਂਕ 'ਚ ਖੜੇ ਹੋ ਕੇ ਧਰਮ ਇਮਾਨ ਨਾਲ ਕਹਿਣਾ, ਚੁੱਪ ਕਰਕੇ ਇੰਡੀਪੈਂਡੈਂਟ ਹੋ ਜਾਊਂਗਾ ਤੇ ਚੁੱਪ ਕਰਕੇ ਘਰ ਬੈਠ ਜਾਊਂਗਾ। ਕਿਉਂ? ਮੈਂ ਬੜੀ ਦੇਰ ਸ਼ਾਮਲ ਹੋ ਕੇ ਦੇਖ ਲਿਆ ਨੈਕਸਸ 'ਚ, ਹੁਣ ਨਹੀਂ ਹੁੰਦਾ। ਜਿਹੜੀਆਂ ਬਾਕੀ 15 ਕੁ ਦੀਵਾਲੀਆਂ ਰਹਿ ਗਈਆਂ ਮੇਰੀਆਂ ਜਾਂ 15 ਕੁ ਪਰਿਕਰਮਾ ਕਰਨੀਆਂ ਨੇ ਸੂਰਜ ਦੀਆਂ, ਉਹ ਮੈਂ ਵਾਅਦਾ ਕਰਦਾ ਸ਼ਹਿਰ ਵਾਲਿਆਂ ਨੂੰ, ਮੈਂ ਸ਼ਹਿਰ ਤੋਂ ਇਲੈਕਸ਼ਨ ਲੜਨੀ ਹੈ, ਪਟਿਆਲੇ ਤੋਂ ਲੜਨੀ ਹੈ, ਭਾਵੇਂ ਕੁਝ ਵੀ ਹੋ ਜੇ। ਠੀਕ ਹੈ, ਇਹ ਵੀ ਇੱਕ ਜਿੱਦ ਹੈ, ਠੀਕ ਹੈ, ਲੇਕਿਨ ਪਬਲਿਕ ਨੂੰ ਨਾਲ ਲੈ ਕੇ ਲੜੂੰਗਾ, ਬਿਨਾਂ ਦਵੈਤ ਦੇ, ਬਿਨਾਂ ਨਫ਼ਰਤ ਦੇ, ਬਿਨਾਂ ਹੇਟਰਡ ਦੇ, ਬਿਨਾਂ division on community basis or class basis or any basis।
CM ਦੀ ਗੱਲ ਕੀਤੀ ਵੀ ਤੁਸੀਂ ਸਿੱਧਾ ਕਿਹਾ ਵੀ ਜੇ ਸੀਐਮ ਬਣਨ ਵਾਲਾ ਮੇਰੇ ਨਾਲ ਹੋਵੇ। ਮੈਂ ਉਸ ਸਵਾਲਾਂ ਤੇ ਬਾਅਦ ਚ ਜਾਊਂਗਾ, ਪਰ ਕਾਂਗਰਸ ਪਾਰਟੀ ਦਾ ਸੀਐਮ ਫੇਸ ਹੈ ਕੌਣ?
ਇਹ ਹਾਈ ਕਮਾਂਡ ਨੇ ਡਿਸਾਈਡ ਕਰਨਾ, 8-10 ਜਾਣੇ ਨੇ।
ਭਗਵੰਤ ਮਾਨ ਨੇ ਇੱਥੇ ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਸਟੇਜ ਤੇ ਬੋਲਿਆ ਸੀ, ਕਹਿੰਦੇ ਇਹਨਾਂ ਦੇ ਤਾਂ ਪੰਜ ਪੰਜ ਸੀਐਮ ਨੇ।
ਅਜੇ ਤੱਕ
ਚਰਨਜੀਤ ਚੰਨੀ, ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਇਹਨਾਂ ਦੇ ਤਾਂ ਕਹਿੰਦੇ ਸੀਐਮ ਹੀ ਪੰਜ ਪੰਜ ਨੇ।
ਬਿਲਕੁਲ ਚੰਗੀ ਗੱਲ ਹੈ, ਤਾਂ ਮਤਲਬ ਸਾਡੇ ਕੋਲ ਲੀਡਰ ਹੈਗੇ ਨੇ ਜਿਹੜੇ ਸੀਐਮ ਬਣਨਾ ਚਾਹੁੰਦੇ ਨੇ ਜਾਂ ਸੀਐਮ ਬਣਨ ਦੀ ਕਾਬਲੀਅਤ ਰੱਖਦੇ ਨੇ, ਨੰਬਰ 1।
ਪਰ ਕਾਟੋ ਕਲੇਸ਼ ਵੀ ਬਹੁਤ ਹੁੰਦਾ ਨਾ, ਪਿਛਲੀ ਵਾਰੀ ਹੋਇਆ ਸੀ।
ਹਾਂ, ਇਹਦਾ ਵੀ ਕੋਈ ਡਾਊਟ ਨਹੀਂ ਆ, ਇਸੇ ਕਰਕੇ ਮੈਂ 17 ਤੋਂ 22 ਦੀ ਗੱਲ ਦੁਹਰਾ ਰਿਹਾ।
ਲੁਧਿਆਣੇ ਦੇ ਵਿੱਚ ਹੀ ਮੈਂ ਇਲੈਕਸ਼ਨਾਂ ਦੇਖ ਲਈਆਂ।
ਬਈ ਮੈਂ
ਰਾਜਾ ਵੜਿੰਗ ਦੇ ਖਿਲਾਫ ਜਿਹੜੇ ਲੀਡਰ ਬੋਲਦੇ ਪਏ ਆ, ਉਹ ਇੱਕ ਇੱਕ ਪਾਸੇ ਹੋਏ ਪਏ ਨੇ, ਉਹ ਇੱਕ ਪਾਸੇ ਇਕੱਠੇ ਰਲ ਕੇ ਫੋਟੋਆਂ ਖਿਚਾ ਰਹੇ ਆ। ਦੂਜੇ ਪਾਸੇ ਰਾਜਾ ਵੜਿੰਗ ਜਿਹੜੇ ਆ ਇਕੱਲੇ, ਉਹ ਗੇੜਾ ਮਾਰ ਕੇ ਚਲੇ ਜਾਂਦੇ ਆ। ਉਹ ਤਾਂ ਕੈਂਡੀਡੇਟ ਉਹਨਾਂ ਵਾਸਤੇ ਬੂਹੇ ਵੀ ਨਹੀਂ ਖੋਲਦੇ, ਦਰਵਾਜ਼ੇ ਵੀ ਨਹੀਂ ਖੋਲਦੇ।
ਦੇਖੋ, ਨੰਬਰ 1 ਗੱਲ, ਹਾਲਾਂਕਿ ਮੈਂ ਅਨਕੇਜਡ ਆ, ਮੈਂ ਕੁਝ ਵੀ ਬੋਲ ਸਕਦਾ।
ਪੰਜਵਾਂ ਵੈਸੇ ਮੇਰਾ ਕੁਐਸਚਨ ਪੰਜਵਾਂ ਮੈਂ ਉਹ ਨਾਮ ਰਹਿ ਗਿਆ ਸੀ ਰਾਣਾ ਗੁਰਜੀਤ।
ਨਹੀਂ, ਰਾਣਾ ਗੁਰਜੀਤ ਹੋਣਗੇ, ਓਪੀ ਸੋਨੀ ਹੋਣਗੇ, 6-7 ਨੇ।
6-7 ਨੇ।
ਲੇਕਿਨ ਅਲਟੀਮੇਟਲੀ ਮੈਂ ਲੀਡਰਸ ਦੀ ਗੱਲ ਕਰਦਾ ਜਿਹੜੇ ਪੋਟੈਂਸ਼ੀਅਲ ਸੀਐਮ ਕੈਂਡੀਡੇਟ, ਲੇਕਿਨ ਅਲਟੀਮੇਟਲੀ ਰਾਹੁਲ ਗਾਂਧੀ ਜੀ ਨੇ ਡਿਸਾਈਡ ਕਰਨਾ ਕਿ ਮੈਂ ਉਹਨੂੰ ਸੀਐਮ ਬਣਾਉਣਾ ਆ ਜਿਹੜਾ ਸਟੇਟ ਲਈ ਕੰਮ ਕਰੂਗਾ, ਕਾਂਗਰਸ ਦੀ ਆਈਡੀਓਲੋਜੀ ਬਿਨਾਂ ਦਵੈਤ ਦੇ, ਬਿਨਾਂ ਕਾਸਟ, ਕਰੀਡ, ਰਿਲੀਜਨ, ਰੀਜਨ, ਫੇਵਰਿਟਿਜ਼ਮ ਦੇ ਬੇਸ ਤੇ ਸਟੇਟ ਲਈ ਕੰਮ ਕਰੂਗਾ। ਤੇ ਇਹ ਹਾਈ ਕਮਾਂਡ ਨੇ ਡਿਸਾਈਡ ਕਰਨਾ। ਮੈਂ ਤੇ ਫਰਜ਼ ਕਰੋ ਜਿੱਤ ਵੀ ਜਾਂਦਾ ਤੇ ਮੇਰੀ ਤੇ ਇੱਕ ਵੋਟ ਹੈ, ਮੇਰਾ ਤੇ ਕੋਈ ਵੱਸ ਨਹੀਂ ਹੈ। ਡੈਮੋਕ੍ਰੇਸੀ ਦੀ ਇੱਕ ਕਮੀ ਹੈ, only majority will rule, not the capable.
ਮੈਂ ਤਾਂ ਉਹੀ ਕਹਿਣ ਲੱਗਾ ਸੀ ਤੁਹਾਨੂੰ, ਤੁਸੀਂ ਇੰਨਾ ਕੁਝ ਰੱਖੀ ਬੈਠੇ ਹੋ, ਤੁਸੀਂ ਕਹਿ ਰਹੇ ਹੋ ਵੀ ਹਾਂ ਡਿਵੈਲਪਮੈਂਟ ਵੀ ਕਰਾਂਗੇ, ਸਭ ਕੁਝ ਕਰਾਂਗੇ, ਪੰਜਾਬ ਦੇ ਜਿਹੜੇ ਕਰਜ਼ਾ ਉਹ ਵੀ ਖਤਮ ਕਰ ਦੇਵਾਂਗੇ, ਪਰ ਗੱਲ ਆ ਤੁਸੀਂ ਜਿੱਤ ਵੀ ਜਾਂਦੇ, ਤੁਸੀਂ MLA ਹੋਏ, MLA ਸੀ, CM ਤੁਹਾਡੀ ਸੁਣਦਾ ਕਿ ਨਹੀਂ ਸੁਣਦਾ? ਹੁਣ ਵੀ ਤਾਂ MLA ਹੈਗੇ ਆ।
ਕੁੰਵਰ ਜੀ, ਮੈਂ ਰਿਪੀਟ ਕਰਨਾ ਚਾਹੁੰਦਾ ਕਿਉਂਕਿ ਇੰਜ ਨਹੀਂ, ਮੈਂ ਤੁਹਾਨੂੰ ਦੁਬਾਰਾ ਰੀਡ ਕਰਨਾ। ਮੈਂ ਕਿਹਾ ਜੇ ਇੰਜ ਹੋ ਜੇ ਤੇ ਇੰਜ ਹੋ ਸਕਦਾ। ਮੈਂ ਇਹ ਨਹੀਂ ਕਿਹਾ ਮੈਂ ਕਰ ਦੂੰਗਾ। ਫਿਰ ਮੈਂ ਇਹ ਵੀ ਨਹੀਂ ਕਿਹਾ, ਮੈਂ ਇਹ ਵੀ ਕਿਹਾ ਕਿ ਜੇ ਫਾਈਨਾਂਸ ਮਿਨਿਸਟਰ ਨੂੰ ਅਸਿਸਟ ਕਰੂੰਗਾ ਕਿ ਇੰਜ ਕਰ ਲਓ, ਤੇ ਇਹ ਤੇ ਮੈਂ ਸੀਐਮ ਸਾਹਿਬ ਪੰਜਾਬ ਨੂੰ ਕਹਿ ਰਿਹਾ ਹੁਣ ਕਿ ਤੁਹਾਡੇ ਕੋਲ ਸਾਲ ਹੈਗਾ ਜਨਾਬ, ਤੁਸੀਂ ਕਰ ਲਓ। ਮੋਹਾਲੀ ਦੇ ਵਿੱਚ ਪੈਸਾ ਲਾਉਣਾ 5 ਸਾਲ ਲਈ ਬੰਦ ਕਰ ਦਿਓ। ਕਿਉਂ? 1200 ਫੁੱਟ ਤੇ ਜਗ੍ਹਾ 4000 ਫੁੱਟ ਤੇ ਜਦੋਂ ਪਾਣੀ ਚੱਲ ਗਿਆ, ਪਾਣੀ ਕਿੱਥੋਂ ਦਓਗੇ? ਕੋਈ ਦਰਿਆ ਨਹੀਂ ਹੈ, ਸੁਖਨਾ ਵਾਲਿਆਂ ਨੇ ਦੇਣਾ ਨਹੀਂ ਤੁਹਾਨੂੰ। ਤੁਹਾਡੇ ਡਰੇਨਸ ਬੰਦ ਹੋ ਗਏ, ਨਹਿਰ ਦਾ ਪਾਣੀ ਆਉਣਾ ਨਹੀਂ, ਠੀਕ ਹੈ। ਸਰਹੰਦ ਕਨਾਲ ਤੁਸੀਂ ਉਧਰ ਨੂੰ ਮੋੜ ਨਹੀਂ ਸਕਦੇ ਕਿਉਂਕਿ ਆਲਟੀਟਿਊਡ ਉੱਠ ਰਿਹਾ। ਕਈ ਵਾਰੀ ਸਰਦਾਰ ਤੁਸੀਂ ਪਤਾ ਨਹੀਂ ਕਿਸੇ ਨੇ ਕਦੀ ਨੋਟ ਕੀਤਾ ਕਿ ਨਹੀਂ, ਸੀਐਮ ਸਾਹਿਬ ਕਈ ਵਾਰੀ ਲਾਈਟਰ ਵੇਨ 'ਚ ਗੱਲ ਕਰ ਜਾਂਦੇ ਨੇ, ਉਹਨਾਂ ਦੀ ਮਰਜ਼ੀ, ਉਹਨਾਂ ਦਾ ਇੰਜ ਰਿਹਾ ਪ੍ਰੋਫੈਸ਼ਨ, ਉਹਨਾਂ ਨੇ ਉਸ ਟੈਲੈਂਟ ਨੂੰ ਯੂਜ਼ ਕੀਤਾ ਕਿ ਮੈਂ ਸਤਲੁਜ ਯਮੁਨਾ ਲਿੰਕ ਨਹੀਂ ਬਣਾਉਂਗਾ, ਮੈਂ ਯਮੁਨਾ ਸਤਲੁਜ ਲਿੰਕ ਬਣਾਉਂਗਾ। ਪਰ ਯਮੁਨਾ ਦੇ ਵਿੱਚੋਂ ਸਤਲੁਜ ਪਾਣੀ ਲੈ ਕੇ ਆਉਣਾ, ਜਿਹੜਾ ਐਲਟੀਟਿਊਡ ਦਾ ਫਰਕ ਹੈ ਦੋਨਾਂ ਦਾ,
ਫਰਕ ਹੈ, ਉੱਪਰੋਂ ਪਾਣੀ ਥੱਲੇ ਆਉਂਦਾ, ਥੱਲੋਂ ਤਾਂ ਉੱਪਰ ਜਾਂਦਾ ਨਹੀਂ,
ਮਤਲਬ ਓਨਾ ਲਿਫਟ ਵੀ ਨਹੀਂ ਹੋ ਸਕਦਾ ਕਿ ਯਮੁਨਾ ਸਤਲੁਜ ਲਿੰਕ ਬਣ ਜਾਏ। ਬਣ ਸਤਲੁਜ ਯਮੁਨਾ ਹੀ ਬਣਦਾ, ਲੇਕਿਨ ਪੰਜਾਬ ਵਾਲਿਆਂ ਨੇ ਨਾ ਬਣਨ ਦੇਣਾ, ਨਾ ਬਣ ਚਾਹੀਦਾ। ਰਾਦਰ ਮੈਂ ਸਰਦਾਰ ਭਗਵੰਤ ਸਿੰਘ ਨੂੰ ਮਾਨ ਨੂੰ, ਮੇਰੀ ਸਰਕਾਰ ਹੋ ਤਾਂ ਉਹਨਾਂ ਨੂੰ ਵੀ ਸੁਜੈਸਟ ਕਰੂੰਗਾ ਕਿ ਇੰਨੀ ਜ਼ਮੀਨ ਸਾਡੀ ਸਤਲੁਜ ਯਮੁਨਾ ਲਿੰਕ ਦੀ ਐਕਵਾਇਰਡ ਪਈ ਹੈ, ਕਿੰਨੇ ਹਜ਼ਾਰਾਂ ਏਕੜ ਪਈ ਹੈ ਪੰਜਾਬ ਤੇ ਹਰਿਆਣੇ ਦੀ, ਉਹਨੂੰ ਰਾਦਰ ਹਾਈਵੇ ਕਨਵਰਟ ਕਰ ਦਿਓ, ਠੀਕ ਹੈ। ਉਸੇ ਲੈਵਲ ਤੇ ਕਹੋ ਜੀ ਕਿ ਜਿਹੜੀਆਂ ਸਪੈਸ਼ਲ ਕਾਰਾਂ ਫਾਸਟ ਜਾਣਾ ਚਾਹੁੰਦੀਆਂ, ਉਹਨਾਂ ਦੀ ਮੈਂ ਉੱਥੋਂ ਸੱਤ ਲੈ ਕੇ ਤੇ ਯਮੁਨਾ ਤੱਕ ਮੈਂ ਹਾਈਵੇ ਕ੍ਰੀਏਟ ਕਰਦੀ, ਐਕਸਪ੍ਰੈਸਵੇ, ਉਸੇ ਜ਼ਮੀਨ ਨੂੰ ਵਰਤ ਲਓ, ਡਬਲ ਡੈਕਰ ਬਣਾ ਕੇ, ਥੱਲੇ ਵੀ ਚੱਲੋ, ਉੱਪਰ ਵੀ ਚੱਲੋ। ਪਾਣੀ ਨਹੀਂ ਅਸੀਂ ਦੇਣ ਵਾਲੇ, ਪੰਜਾਬ ਕੋਲੋਂ ਕੋਈ ਪਾਣੀ ਨਹੀਂ ਹੈਗਾ ਦੇਣ ਲਈ। ਹਾਂ, ਇਹਨਾਂ ਨੇ ਹੁਣ ਸੰਧੀ ਤੋੜੀ ਆ, ਇੱਧਰ ਸਾਡੇ ਨਾਲ ਪੰਜਾਬ ਦੇ ਦਰਿਆ ਪੈਂਦਾ ਹੈ ਇਹਨਾਂ ਦਾ ਘੱਗਰ, ਜਿਹੜਾ ਹੁਣ ਸੀਜ਼ਨਲ ਹੋ ਗਿਆ। ਕੁਛ ਹਜ਼ਾਰ ਸਾਲ ਪਹਿਲਾਂ ਉੱਪਰ ਅਰਥਕੁਏਕ ਆਉਣ ਕਰਕੇ ਉਹਦਾ ਕਨੈਕਟ ਨਿਕਲ ਗਿਆ ਤੇ ਸਰਸਵਤੀ ਰਿਵਰ ਦਾ ਜਿਹੜਾ ਸੈਟਅਪ ਹੈ ਸਾਰਾ, ਜਿਹਦੇ ਚ ਘੱਗਰ ਵਨ ਆਫ the reverse ਹੈ ਸਰਸਵਤੀ ਸੈਟਅਪ 'ਚ, ਉਹ ਖਤਮ ਹੋ ਗਿਆ। ਇਹ ਉੱਪਰੋਂ ਜਿੱਥੋਂ ਸਿੰਧ ਨਦੀ ਸ਼ੁਰੂ ਹੁੰਦੀ ਹੈ, ਉੱਥੋਂ ਕਿਤੇ ਲਿਆ ਕੇ ਘੱਗਰ ਦੇ ਨਾਲ ਕਨੈਕਟ ਕਰਕੇ ਪਾਣੀ ਉੱਧਰ ਲੈ ਜਾਣ। ਇਹ ਸਾਡੇ ਵਾਲਾ ਜਿਹੜਾ ਅੱਗੇ ਆ ਰਿਹਾ, ਉਹਨੂੰ ਨਾ ਛੇੜਨ ਤੇ ਨਾ ਛੇੜਨ ਦੀ ਜ਼ਰੂਰਤ ਹੈ ਇਹਨਾਂ ਨੂੰ। ਜਿੰਨਾ ਖਰਚਾ, ਜਿੰਨਾ ਰੌਲਾ, ਜਿੰਨਾ ਗੋਲੀਆਂ, ਜਿੰਨੇ ਬੰਦੇ, ਜਿੰਨੇ ਅਸੀਂ ਇਸ ਮਸਲੇ 'ਚ ਆਪਣੀਆਂ ਜਾਨਾਂ ਗਵਾ ਚੁੱਕੇ ਹਾਂ ਪੰਜਾਬ ਵਾਲੇ, ਪੰਜਾਬ ਵਾਲੇ ਨਹੀਂ ਦੇਣ ਲੱਗੇ, ਚਾਹੇ ਬੀਜੇਪੀ ਟਰਾਈ ਕਰ ਲੈਣ, ਚਾਹੇ ਕੋਈ ਹੋਰ ਟਰਾਈ ਕਰ ਲੇ। ਇਹ ਆਨਰੇਬਲ ਸੁਪਰੀਮ ਕੋਰਟ ਨੂੰ ਵੀ ਕਹੂੰਗਾ ਜੀ, ਸਾਡੀਆਂ ਇਮੋਸ਼ਨਸ ਦਾ ਖਿਆਲ ਰੱਖਿਓ ਪੰਜਾਬ ਵਾਲਿਆਂ ਦੀ। ਹਾਂ, ਇਹ ਓਨਾ ਹੀ ਹਜ਼ਾਰ ਕਰੋੜ ਰੁਪਇਆ ਉੱਪਰ ਲਗਾ ਲੈਣ ਤੇ ਜਿੱਥੋਂ ਕਿਤੇ ਸਿੰਧ ਨਦੀ ਮੇਨ, ਜਿਹੜਾ ਸਾਡਾ ਸਿੰਧੂ ਨਦੀ ਨਹੀਂ, ਜਿਹੜਾ ਮੇਨ ਸਿੰਧ ਰਿਵਰ ਹੈ, ਜਿਹਦੇ ਕਰਕੇ ਸਾਡਾ ਨਾਂ ਪਿਆ, ਉੱਥੋਂ ਪਾਣੀ ਚੁੱਕ ਕੇ ਘੱਗਰ ਚ ਪਾ ਲੈਣ। ਜਿਵੇਂ ਬ੍ਰਹਮਪੁੱਤਰਾ ਤੇ ਚਾਈਨਾ ਵਾਲੇ ਨੇ ਡੈਮ ਬਣਾ ਲਿਆ ਤੇ ਸਾਡਾ ਰੋਕ ਦਿੱਤਾ, ਇਹ ਉੱਥੋਂ ਰੋਕ ਕੇ ਕਰ ਲੈਣ, ਸਾਨੂੰ ਕੋਈ ਫਰਕ ਨਹੀਂ ਪੈਣ ਲੱਗਿਆ। ਜਿਹੜਾ ਸਾਡਾ ਪੰਜ ਰਿਵਰ ਨੇ, ਝਨਾਅ, ਜਿਹਲਮ, ਰਾਵੀ, ਸਤਲੁਜ ਤੇ ਬਿਆਸ, ਉਹਨੂੰ ਕੋਈ ਫਰਕ ਨਹੀਂ ਪੈਣ ਲੱਗਿਆ। ਲੇਕਿਨ ਸਾਡਾ ਸਤਲੁਜ ਜਮਨਾ ਲਿੰਕ ਨਹੀਂ ਬਣ ਸਕਦਾ, ਉਹ ਹਾਈਵੇ ਕਨਵਰਟ ਕਰ ਦਿਓ। ਮੈਂ ਗਡਕਰੀ ਸਾਹਿਬ ਨੂੰ ਕਹੂੰਗਾ, ਇਹ ਮੇਰੀ ਗੱਲ ਦਾ ਮੌਕਾ ਲਓ।
ਕਹਿਣ ਲੱਗਾ ਸੀ ਵੀ ਇਹ ਉਹਨਾਂ ਦੇ ਅੰਡਰ ਆਉਂਦਾ, ਇਹ ਸੀਐਮ ਸਾਹਿਬ ਵੀ ਨਹੀਂ ਕਰ ਸਕਦੇ।
ਚਲੋ, ਪ੍ਰਪੋਜ਼ਲ ਤੇ ਕਰ ਹੀ ਸਕਦੇ ਆ। ਗਡਕਰੀ ਸਾਹਿਬ ਨੂੰ ਕਹਿਣ ਕਿ ਇੰਨਾ ਜੀ ਕਰ ਰਹੇ ਹੋ ਤੁਸੀਂ, ਇਹ ਬਣਨੀ ਨਹੀਂ ਹੈ, ਠੀਕ ਹੈ, ਤੇ ਤੁਸੀਂ ਇਹਨੂੰ ਕਰ ਲਓ, ਓਨਾ ਘੱਗਰ ਤੇ ਖਰਚਾ ਕਰਕੇ ਉਧਰੋਂ ਪਾਣੀ ਕੱਢ ਲਓ ਤੇ ਸਾਡੀ ਐਕਸਪ੍ਰੈਸਵੇ ਬਣਾ ਦਿਓ, ਅਸੀਂ ਸਿੱਧਾ ਹੀ ਸਤਲੁਜ ਜਮਨਾ 2 ਘੰਟੇ 'ਚ ਪਹੁੰਚ ਜਾਵਾਂ। ਗਡਕਰੀ ਸਾਹਿਬ ਲਈ ਬਹੁਤ ਵਧੀਆ ਆਈਡੀਆ, ਲੈ ਲਓ ਗਡਕਰੀ ਸਾਹਿਬ।
ਮੈਂ ਸ਼ੁਰੂਆਤ 'ਚ ਇੱਕ ਗੱਲ ਕਹੀ ਸੀ ਕੈਮਰਾ ਸ਼ੁਰੂ ਹੋਣ ਤੋਂ ਪਹਿਲਾਂ, ਮੈਂ ਕਿਹਾ ਇਹ ਪਤਾ ਨਹੀਂ ਸਾਡੀ ਗੱਲ ਕਿੱਥੇ ਤੱਕ ਜਾਊਗੀ, ਕਿਹੜੇ ਮਸਲੇ ਤੇ ਪਹੁੰਚੇਗੀ, ਕਿਉਂਕਿ ਹਮੇਸ਼ਾ ਅਸੀਂ ਬਹਿੰਦੇ ਕਿਸੇ ਹੋਰ ਮਸਲੇ ਤੇ ਆ ਤੇ ਗੱਲ ਪਹੁੰਚ ਕਿਤੇ ਹੋਰ ਜਾਂਦੀ ਹੈ। ਚਲੋ ਵਧੀਆ ਗੱਲ ਹੈ ਵੀ ਹਰ ਮਸਲੇ ਤੇ ਪੰਜਾਬ ਦੀ ਗੱਲ ਹੋਣੀ ਚਾਹੀਦੀ ਹੈ।
ਪੰਜਾਬ ਦੀ ਹੋਣੀ।
ਹਾਂ, ਪੰਜਾਬ ਦੀ ਗੱਲ ਹੋਣੀ ਚਾਹੀਦੀ ਹੈ।
ਪੰਜਾਬ ਦੀ ਐਗਰੀਕਲਚਰ ਡਾਈਵਰਸਿਟੀ, ਪੰਜਾਬ ਦੀ ਐਮਐਸਪੀ ਦੀ ਪ੍ਰੋਬਲਮ।
ਮੈਨੂੰ ਲੱਗਦਾ ਸ਼ਾਇਦ ਤੁਹਾਨੂੰ ਮੈਨੂੰ ਦੇਖ ਕੇ ਇਹ ਵੀ ਲੱਗਦਾ ਵੀ ਇਹਦੇ ਨਾਲ ਜਿਹੜੀ ਮਰਜ਼ੀ ਗੱਲ ਕਰ ਲਓ।
ਜਿਹੜੀ ਮਰਜ਼ੀ ਕਰ ਲਓ ਜੀ। ਮੈਂ ਵਾਹਿਗੁਰੂ ਦਾ ਧੰਨਵਾਦੀ ਹਾਂ, ਉਸ ਪਰਮਾਤਮਾ ਦਾ, ਅੱਲਾ ਦਾ, ਕਿ ਮੈਨੂੰ ਉਹਨੇ ਮੇਰੇ ਪਿਤਾ ਦੀ ਡਾਇਰੈਕਸ਼ਨ ਤੇ, ਮੇਰੇ ਪਿਓ ਦਾ, ਉਹ ਯੰਗ ਚਲੇ ਗਏ 49 ਸਾਲ ਦੀ ਉਮਰ 'ਚ, ਲੇਕਿਨ ਮੈਨੂੰ ਇੱਕ ਦੇਣ ਦੇ ਕੇ ਗਏ ਕਿ ਤੂੰ ਪੜ੍ਹਨਾ ਹੈ, ਹਿਸਟਰੀ ਪੜ੍ਹਦਾ ਹੈ, ਐਗਰੀਕਲਚਰ ਬਾਰੇ ਪੜ੍ਹਦਾ ਹੈ, ਮਿਲਟਰੀ ਸਟੱਡੀਜ਼ ਪੜ੍ਹਦਿਆਂ ਨੂੰ ਮੈਨੂੰ 40 ਸਾਲ ਹੋ ਗਏ, 35 ਤੇ ਹੋ ਹੀ ਗਏ। ਮੇਰਾ ਇੰਟਰਸਟ ਇੰਨਾ ਹੈ, military history, military strategic defence, international relations, history, British history, India history, Genghis Khan.